ਕੌਡੀ, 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 ਕੌਡੀ।
ਪ੍ਰੋਫੈਸਰ ਗੁਰਤੇਜ ਸਿੰਘ ਜੀ ਭੀਖੀ ਵਾਲੇ।
ਉਧਰਲੇ ਪਾਸੇ 2024 ਦੇ ਟੋਰਾਂਟੋ ਵਰਲਡ ਕੱਪ ਦਾ ਬੈਸਟ ਰੇਡਰ ਸ਼ਾਜੀ ਸ਼ਕਰਪੁਰੀਆ।
ਧੰਨਵਾਦ ਜੀ।
ਸ਼ਹਿਜ਼ਾਦ ਅਲੀ ਆ ਗਿਆ, ਕਹਿੰਦੇ ਟੋਰਾਂਟੋ ਕੱਪ ਦਾ ਬੈਸਟ ਬਣਨ ਦਾ ਮਾਣ ਮਿਲਿਆ ਸ਼ਹਿਜ਼ਾਦ ਨੂੰ। ਲੈ ਵੀ ਦਰਸ਼ਕ ਵੀਰੋ, ਸ਼ਾਜੀ ਲਈ ਇੱਕ ਵਾਰੀ ਤਾੜੀਆਂ ਹੋਰ ਮਾਰਿਓ ਜ਼ੋਰਦਾਰ। ਸ਼ਹਿਜ਼ਾਦ ਸ਼ਕਰਪੁਰੀਆ। ਲੈ ਵੀ ਸ਼ਾਜੀ, ਤੇਰੇ ਲਈ ਵੀ ਤਾੜੀ ਵੱਜੀ ਹੈ। ਦੁਨੀਆ ਮਨਾਂ ਮੂੰਹੀਂ ਪਿਆਰ ਬਖਸ਼ਦੀ ਹੈ। ਸਾਡੀ ਖੇਡ ਕਬੱਡੀ ਦਾ ਟੌਪ ਦਾ ਸਟਾਰ। ਗੱਲਾਂ ਕਹਿੰਦੇ ਇੰਦਰਜੀਤ ਫਰਿਆਦ ਹੋਣਾਂ ਦੀਆਂ ਸ਼ਕਰਪੁਰ ਪਿੰਡ ਦੇ ਲਈ ਚੱਲੀਆਂ। ਕਦੇ ਮਲੂਕ ਦੀ ਗੱਲ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰਾਂ ਦਾ, ਜਿੰਨੇ ਵੀ ਭਰਾ ਵੀਰ ਦੇ ਨਾਲ ਆਏ ਆ, ਜੀ ਆਇਆਂ ਨੂੰ ਆਖਦੇ ਆ, ਮੋਸਟ welcome. ਦੋਨੇ ਟੀਮਾਂ ਜਲਦੀ ਆ ਜਾਣ। ਮਾਈਕ ਦੇ ਉੱਪਰ ਸਾਡਾ ਵੀਰ ਕਾਲਾ ਵੀਰੋਕੇ ਤੇ ਕਹਿ ਵੀ ਜੋ ਲਾਈਟਾਂ ਵਾਲੇ ਵੀਰ ਨੂੰ ਬੇਨਤੀ ਕਰਦੇ ਆ, ਲਾਈਟਾਂ ਜ਼ਰੂਰ ਔਨ ਕਰ ਦਿੱਤੀਆਂ ਜਾਣ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ।
ਆ ਦੱਸੋ ਜੀ, ਮੈਚ ਕਿਹਦਾ ਗਾ?
ਮੈਚ ਜਿਹੜਾ ਖੇਡਿਆ ਜਾਣਾ ਹੈ ਦਿਓਗੜ੍ਹ ਤੇ ਗੁੱਜਰਦਾਸ ਭੀਖੀ ਦੀ ਟੀਮ ਦੇ ਨਾਲ। ਭੀਖੀ ਵਾਲੇ ਮੁੰਡੇ ਆ ਜਾਣ, ਦਿਓਗੜ੍ਹ ਦੀ ਟੀਮ ਜਿਹੜੀ ਆ ਗਈ ਹੈ। ਦਿਓਗੜ੍ਹੀਆ ਨਿੱਕਾ ਵੀ ਆ ਗਿਆ ਹੈ। ਸ਼ਕਰਪੁਰੀਏ ਸ਼ਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰੀ ਫੇਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸ਼ਕਰਪੁਰੀਆ ਸ਼ਾਜੀ ਆਇਆ ਹੈ।
ਕਰਵੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਲਦੀ।
ਹਲੇ ਬਈ ਯਾਰ, ਭੀਖੀ ਵਾਲੇ ਦੱਸੇ ਆਓਗੇ?
2100 ਰੁਪਇਆ ਸਾਡੇ ਪਹਿਲਵਾਨ ਮਟਨ ਜੀ ਸਹਿਯੋਗ ਦੇ ਰਹੇ ਨੇ ਕਿ ਧੰਨਵਾਦ।
ਹਲੇ।
ਮਟਨ ਗਰੁੱਪ 2100 ਰੁਪਇਆ ਸਹਿਯੋਗ ਦੇ ਰਹੇ ਨੇ ਕਿ ਧੰਨਵਾਦ ਜੀ।
ਹਲੇ ਭੀਖੀ ਦੀ ਟੀਮ ਦੱਸੋ ਜੀ, ਆਊਗੀ ਭੀਖੀ? ਸਕਰੈਚ ਕਰਨ ਲੱਗੇ ਜੀ ਭੀਖੀ ਦੀ ਟੀਮ ਨੂੰ। ਆਜੋ ਜੀ, ਸਮਾਂ ਬਹੁਤ ਹੋ ਗਿਆ, ਗਰਾਊਂਡ ਖਾਲੀ ਆ।
ਤੇ ਸੰਦੀਪ ਲੁੱਦਰ ਤੇ ਅਮਰਤ ਫਤਿਹਗੜ੍ਹ ਛੰਨਾ ਵਾਲਾ ਪ੍ਰਸਿੱਧ ਕਬੱਡੀ ਖਿਡਾਰੀ ਇਸ ਖੇਡ ਗਰਾਊਂਡ ਦੇ ਵਿੱਚ ਪੁੱਜ ਰਹੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੋ ਲੁੱਦਰ ਦਾ। ਮਾਣ ਹੈ ਜ਼ਿਲ੍ਹਾ ਸੰਗਰੂਰ ਦੀ ਧਰਤੀ ਦਾ। ਲੱਭੀ ਬੇਲੜ ਤੋਂ ਬਾਅਦ ਕੈਨੇਡਾ ਦੇ ਵਰਲਡ ਕੱਪ ਦੇ ਵਿੱਚ ਜਿਹਨੇ ਜ਼ਿਲ੍ਹਾ ਸੰਗਰੂਰ ਦੀ ਧਰਤੀ ਨੂੰ ਮਾਣ ਦਿਵਾਇਆ ਹੈ। ਕੈਨੇਡਾ ਕੱਪ ਦਾ ਦੋ ਵਾਰ ਜਿਹੜਾ ਬੈਸਟ ਰੇਡਰ ਰਿਹਾ ਹੈ ਔਰ ਇਸ ਵਾਰ ਵੀ ਜਿਹੜੀ ਪਰਫਾਰਮੈਂਸ ਰਹੀ ਹੈ ਸੰਦੀਪ ਦੀ, ਭਾਵੇਂ ਬਾਂਹ ਤੇ ਸੱਟ ਸੀ, ਪਰ ਬਹੁਤ ਵਧੀਆ ਰਹੀ ਹੈ। ਕੈਨੇਡਾ ਦੀ ਵੈਨਕੂਵਰ ਖੇਡ ਕਲੱਬ ਲਈ ਖੇਡਦਿਆਂ ਦਿੜਬੇ ਵਾਲਾ ਸੰਦੀਪ ਲੁੱਦਰ ਮਾਣ ਹੈ, ਜ਼ਿਲ੍ਹਾ ਸੰਗਰੂਰ ਦਾ ਲੰਮੀ ਪਾਰੀ ਦਾ ਘੋੜਾ ਹੈ। ਔਰ ਸੰਦੀਪ ਲੁੱਦਰ ਆਇਆ ਹੈ, ਸਾਡੀ ਖੇਡ ਕਬੱਡੀ ਦਾ ਮਾਣ ਔਰ ਸਾਡੇ ਭਰਾਵਾਂ ਦੇ ਸੱਦੇ ਤੇ, ਬੱਬੀ ਸ਼ੇਰੋ ਹੋਰਾਂ ਦੇ, ਅਮਨੇ ਲੌਂਗੋਵਾਲ ਜੀ ਦੇ ਸੱਦੇ ਤੇ ਸੰਦੀਪ ਲੁੱਦਰ ਹੋਰੀਂ ਪੁੱਜੇ ਨੇ। ਅਮਰਤ ਫਤਿਹਗੜ੍ਹ ਛੰਨਾ ਵਾਲਾ ਪੁੱਜਾ ਹੈ। ਬਹੁਤ ਚੋਟੀ ਦੇ ਖਿਡਾਰੀ ਪੁੱਜ ਰਹੇ ਨੇ। ਅਸੀਂ ਸਾਰੇ ਖਿਡਾਰੀਆਂ ਨੂੰ ਜੀ ਆਇਆਂ ਆਖਦੇ ਹਾਂ। ਨਾਨਕਸਰ ਚੀਮਾ ਦੀ ਧਰਤੀ ਹੈ ਔਰ 43ਵਾਂ ਕਬੱਡੀ ਕੱਪ ਹੈ, ਬਾਬਾ ਭੋਲਾ ਗਿਰ ਸਪੋਰਟਸ ਕਲੱਬ ਹੈ। ਕਾਕਾ ਧਾਲੀਵਾਲ ਜੀ, ਉਹਨਾਂ ਦੇ ਸਾਰੇ ਸਾਥੀ ਜੀ ਆਇਆਂ ਆਖ ਰਹੇ ਨੇ, ਸਾਡੇ ਇਹਨਾਂ ਖਿਡਾਰੀਆਂ ਨੂੰ ਮਾਣ ਦੇ ਰਹੇ ਨੇ।
ਸਾਡੇ ਬਾਬਾ ਜੀ ਬਹੁਤ ਸਾਰਾ ਮਾਣ ਪੰਜਾਬੀ ਬੋਲੀ ਦੇ ਲਈ ਮੇਰੇ ਤੇ ਸਤਪਾਲ ਜੀ ਦੇ ਲਈ ਕਰ ਗਏ, ਬਹੁਤ ਬਹੁਤ ਧੰਨਵਾਦ। ਉੱਥੇ ਸਰਦਾਰ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਤੇ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।